ਇਹ ਸਿੰਘ ਸਾਹਿਬ ਅੱਜ ਵੱਡੀ ਰੈਲੀ ਨੂੰ ਸੰਬੋਧਨ ਸੋ ਜਿਹੜਾ 1 ਮਿੰਟ ਆ ਅਨਮੋਲ ਗਗਨ ਮਾਨ ਦੇ ਸਿਫਤ ਮੈਂ ਕੋਈ ਟਿੱਪਾ ਟਿੱਪਣੀ ਨਹੀਂ ਕਰਨਾ ਚਾਹੁੰਦਾ ਕਿਉਂਕਿ ਇਹ ਉਹਨਾਂ ਦਾ ਆਪਣਾ ਡਿਸੀਜਨ ਹੈ। ਹਾਂਜੀ। ਔਰ ਇੱਕ ਔਰਤ ਤੇ ਕਿਸੇ ਪ੍ਰਕਾਰ ਦੀ ਟਿੱਪਾ ਟਿੱਪਣੀ ਸਾਨੂੰ ਕਰਨੀ ਵੀ ਨਹੀਂ ਚਾਹੀਦੀ ਇਹ ਸਾਨੂੰ ਸਬਤ ਹੈ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਆ ਆਮ ਆਦਮੀ ਪਾਰਟੀ 'ਚ ਸਭ ਕੁਝ ਠੀਕ ਨਹੀਂ ਹੈ। ਔਰ ਨਾਲ ਇਹ ਕਹਿਣਾ ਚਾਹਣਾ ਹੈ ਕਿ ਸਰਕਾਰ ਦੇ 2 ਸਾਲ ਪਏ ਹੋਣ ਔਰ ਇਸ ਤਰ੍ਹਾਂ ਸਾਬਕਾ ਮੰਤਰੀ ਔਰ ਐਮਐਲਏ ਪਾਰਟੀ ਨੂੰ ਅਲਵਿਦਾ ਕਹਿ ਕੇ ਚਲੇ ਜਾਣ ਤੇ ਨਾਲ ਉਹ ਕਹਿਣ ਕਿ ਭਰੇ ਮਨ ਦੇ ਨਾਲ ਮੈਨੂੰ ਅੱਜ ਸਿਫਾ ਦੇਣਾ ਪੈ ਰਿਹਾ ਹੈ ਇਹ ਸਭ ਕੁਝ ਠੀਕ ਨਹੀਂ ਅੰਦਰ ਦੀ ਗੱਲ ਕਿਸ ਤਰ੍ਹਾਂ ਦੇਖਦੇ ਹੋ ਕਿ ਕਿ ਕੋਈ ਹੋਰ ਵੀ ਚੱਲ ਹੋ ਸਕਦੀ ਕਾਰਨ ਕੁਝ ਮੈਂ ਤੁਹਾਨੂੰ ਕਹਿਣ ਮੂਲ ਗੱਲ ਮਾਨ ਜੀ ਨੂੰ ਬਾਈ ਇੱਕ ਇੱਕ ਵਾਰ ਟੈਂਪਲ ਕੀਤਾ ਕਿੰਨਾ ਪਿਆਰ ਵੇਖਣ ਨੂੰ ਮਿਲਿਆ ਮਾਜੇ ਇਹ ਕਹੜਾ ਜਾਣਾ ਬਾਈ ਗਿੱਲ ਸਾਹਿਬ ਦਾ ਜਿਸ ਪ੍ਰਕਾਰ ਦਾ ਸੁਮੀਂਦਾ ਕੰਮ ਜੀ ਉਸੇ ਪ੍ਰਕਾਰ ਦਾ ਇਸ ਵਿਅਕਤੀ ਦਾ ਕੰਮ ਨਜ਼ਰ ਆਇਆ ਔਰ ਕਿਸ ਪ੍ਰਕਾਰ 45 46 ਦੀ ਡਿਗਰੀ ਦੇ ਵਿੱਚ ਪਸੀਨੇ ਦੇ ਵਿੱਚ ਐਨੇ ਤਾ ਦੇ ਅੰਦਰ ਕਿਸ ਪ੍ਰਕਾਰ ਪੱਟੀ ਹਲਕਾ ਜੋ ਲੋਕ ਉਮੜ ਕੇ ਆਏ ਮੈਂ ਮੈਂ ਆਪਣੇ ਕਾਂਗਰਸ ਦੇ ਵਰਕਰਾਂ ਨੂੰ ਪੱਟੀ ਦੇ ਲੋਕਾਂ ਨੂੰ ਸਲਾਮ ਕਰਦਾ ਹਾਂ। ਔਰ ਜਿਸ ਪ੍ਰਕਾਰ ਇਹਨਾਂ ਨੇ ਮਾਲਾ ਚ ਪ੍ਰੋਏ ਵੇ ਆਪਣੇ ਵਰਕਰ ਇਸ ਤੋਂ ਗੱਲ ਇਹ ਸਿੱਧ ਹੋ ਜਾਂਦੀ ਹੈ ਕਿ ਜਿਹੜਾ ਪੱਟੀ ਹਲਕਾ ਆਉਣ ਵਾਲੇ ਦਿਨਾਂ ਚ ਵੱਡੇ ਫਰਕ ਦੇ ਨਾਲ ਕਾਂਗਰਸ ਪਾਰਟੀ ਜਿੱਤੇ। ਹਾਂ ਗੋਲਡਨ ਟੈਂਪਲ ਦੇ ਵਿੱਚ ਅੱਜ ਥ੍ਰੈਟ ਆ ਰਹੀ ਹੈ ਕਿਸਨਾ ਦੇ ਦੋ ਆਮ ਆਦਮੀ ਪਾਰਟੀ ਦੇ ਸਰ ਦੇਖੋ ਜਿਹੜੀ ਗੋਲਡਨ ਟੈਂਪਲ ਨੂੰ ਪਹਿਲੀ ਗੱਲ ਤਾਂ ਮੈਂ ਸਾਂਝੀ ਵਾਰਤਾ ਦਾ ਪ੍ਰਤੀਕ ਹੈ। ਕਦੇ ਇਸ ਤਰ੍ਹਾਂ ਨਹੀਂ ਹੋਇਆ। ਕੀ ਹਰ ਮੰਦਿਰ ਸਾਹਿਬ ਨੂੰ ਕਿਸੇ ਪ੍ਰਕਾਰ ਦੀ ਕੋਈ ਤਮਕੀ ਮਿਲੀ ਹੋ? ਔਰ ਸਰਕਾਰਾਂ ਦੋਨੋਂ ਸੁੱਤੀਆਂ ਪਈਆਂ। ਕੇਂਦਰ ਸਰਕਾਰ ਦਾ ਵੱਡਾ ਰੋਲ ਹੈ ਤੇ ਪੰਜਾਬ ਸਰਕਾਰ ਦਾ ਵੀ ਉੱਡਾ ਵੱਡਾ ਹੀ ਰੋਲ ਹੈ। ਦੋਨੇ ਸਰਕਾਰਾਂ ਦੋਨੇ ਸਰਕਾਰਾਂ ਦੀ ਇੰਟੈਲੀਜੈਂਸ ਦੋਨੇ ਸਰਕਾਰਾਂ ਦੀ ਸੀ ਸੀਆਈਡੀ ਦੋਨੇ ਸਰਕਾਰਾਂ ਦੀ ਰੌ ਏਜੰਸੀ ਐਨਆਈਏ ਇਹ ਫੇਲ ਹੁੰਦੀ ਨਜ਼ਰ ਆ ਰਹੀ ਹੈ ਕਿ ਹਰਮੰਦਰ ਸਾਹਿਬ ਸਾਡੇ ਪਿਓ ਦੇ ਘਰ ਨੂੰ ਇਸ ਤਰ੍ਹਾਂ ਦੀ ਧਮਕੀ ਤੇ ਈਮੇਲਜ਼ ਆ ਰਹੀਆਂ ਸ਼ਰਮ ਹੋਣੀ ਚਾਹੀਦੀ ਹੈ ਦੋਹਾਂ ਸਰ ਕਦੇ ਕਦੇ ਮੈਨੂੰ ਲੱਗਦਾ ਹੈ ਕਿ ਇਹਦੇ ਵਿੱਚ ਦੋਵੇਂ ਸਰਕਾਰਾਂ ਕਿਤੇ ਕੁਝ ਗੜਬੜ ਤਾਂ ਨਹੀਂ ਕਰਾ ਰਹੀਆਂ ਇਸ ਗੱਲ ਤੋਂ ਇਹ ਸ਼ੱਕ ਹੁੰਦਾ ਹੈ ਸੋ ਪਰ ਪੂਰਾ ਨਾ ਕੇਵਲ ਸੈਕ ਦੇਸ਼ ਦਾ ਕੋਈ ਵੀ ਵਿਅਕਤੀ ਕਿਸੇ ਵੀ ਜਾਤੀ ਦਾ ਹਰ ਮੰਦਰ ਸਾਹਿਬ ਨੂੰ ਸਾਂਝੀ ਵਾਰਤਾ ਦਾ ਪ੍ਰਤੀਕ ਵੇਖਦਾ ਹੈ ਸੋ ਇਹ ਕਟਨਾ ਕਰਮ ਦੀ ਮਿੰਦਾ ਕਰਦੇ ਹੈ ਅਸੀਂ ਸਾਰੇ ਉੱਥੇ ਨਕਮਸਤਕ ਹੋਨੇ ਹੈ ਹੋਰ ਸਾਡੇ ਪਿਓ ਦੇ ਘਰ ਨੂੰ ਕੋਈ ਖਤਰਾ ਨਹੀਂ ਹੋਣ ਵਾਲਾ ਜਿੱਥੇ ਪਿਓ ਦਾ ਸ਼ੀਰ ਮੰਦਰਾਂ ਵਿੱਚ 22 ਲੱਖ ਆ ਰਹੀ ਪਤਾ ਨਹੀਂ ਜਾਂਦਾ ਤੁਸੀਂ ਦੱਸੋ ਜਥੇਦਾਰ ਜੀ ਛੇੜਛਾੜ ਕਿਹੜੀ ਕੀਤੀ ਹੈ ਉਹਨਾਂ ਦੇ ਕਹਿਣ ਨਾਲ ਤਾਂ ਇਹਨਾਂ ਨੂੰ ਕੁਝ ਹੁੰਦਾ ਅਸੀਂ ਕੋਈ ਛੇੜਛਾੜ ਨਹੀਂ ਕੀਤੀ ਅਸੀਂ ਤਾਂ ਹੱਕ ਦਿੱਤੇ ਔਰ ਜੇ ਕੋਈ ਛੇੜਛਾੜ ਕੀਤੀ ਹੈ ਤੁਸੀਂ ਮੈਨੂੰ ਦੱਸੋ ਮੈਂ ਹੋਰ ਕੋਈ ਜਵਾਬ ਦੇਵਾਂਗਾ ਤਰਨਤਾਰ ਬਾਏ ਇਲੈਕਸ਼ਨ ਹੋਣ ਜਾ ਰਹੀ ਹੈ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਦੇਖੋ ਜੀ ਤਰਨਤਾਰ ਬਾਏ ਇਲੈਕਸ਼ਨ ਹੋਣ ਜਾ ਰਹੀ ਹੈ ਅੱਜ ਕਿਸੇ ਪਾਰਟੀ ਨੂੰ ਕੈਂਡੀਡੇਟ ਨਹੀਂ ਮਿਲ ਰਿਹਾ ਕੋਈ ਤਾਂ ਗੈਂਗਸਟਰਾਂ ਦਾ ਸਹਾਰਾ ਲੈ ਰਹੀ ਹੈ ਤੇ ਕੋਈ ਪਾਰਟੀ ਦੂਜੀ ਪਾਰਟੀ ਤੋਂ ਲਿਆਂਦੇ ਖਾਸ ਕਰਕੇ ਆਮ ਆਦਮੀ ਪਾਰਟੀ ਜਿੱਥੇ ਵੀ ਚੋਣਾਂ ਲੜ ਰਹੀ ਹੈ ਅੱਜ ਆਮ ਆਦਮੀ ਪਾਰਟੀ ਆਪਣੀ ਹੋਂਦ ਕਿਉਂ ਗਵਾ ਰਹੀ ਹੈ ਕਿ ਦੂਜੀਆਂ ਪਾਰਟੀਆਂ ਤੋਂ ਲੜੇ ਚੋਣ ਲੋਕਾਂ ਨੂੰ ਆਪਣੀ ਪਾਰਟੀ 'ਚ ਲਿਆ ਕੇ ਮੂਰਲੀ ਗਿਤਾਰ ਚ ਅੱਗੇ ਲਾ ਦੇਣਾ ਬੇਸ਼ੱਕ ਕਈ ਵਾਰੀ ਬਾਈ ਇਲੈਕਸ਼ਨ 'ਚ ਤਾਂ ਇਹਰਾ ਧੱਕੇਸ਼ਾਹੀ ਨਾਲ ਕੋਈ ਫਾਇਦਾ ਲੈ ਜਾਂਦਾ ਹੈ ਲੇਕਿਨ ਆਮੂਮਨ ਤੌਰ ਤੇ ਇਹਰਾ ਬਹੁਤ ਵੱਡਾ ਨੁਕਸਾਨ ਹੁੰਦਾ ਹੈ ਸੋ ਮੈਂ ਇਹ ਸਮਝਦਾ ਹਾਂ ਵੀ ਕਾਂਗਰਸ ਪਾਰਟੀ ਇਸ ਇਲਾਕੇ ਦੇ ਵਿੱਚ ਇਹ ਜਿਹੜਾ ਬਾਈ ਇਲੈਕਸ਼ਨ ਹੈ ਅਸੀਂ ਸਿਰ ਜੋੜ ਕੇ ਲੜਾਂਗੇ ਔਰ ਮੈਨੂੰ ਲੱਗਦਾ ਕਿ ਸਫਲਤਾਪੂਰਕ ਇਹ ਇਲੈਕਸ਼ਨ ਸਾਡੇ ਹਸਤੇ ਰਹੇਗਾ ਔਰ ਜਿੱਤਾਂਗਾ। ਜੇ ਆਪ ਇਹੋ ਜਿਹੀ ਜੇ ਸਰਕਾਰ ਆਉਣ ਤਾਂ ਕਿ ਅਫੀਮ ਦੀ ਤੇ ਭੁੱਕੀ ਦੀ ਖੇਤੀ ਹੋਵੇਗੀ। ਇਹਦੇ ਤੇ ਪੂਰਨ ਵਿਚਾਰ ਕੀਤਾ ਜਾਊਗਾ ਕਿਉਂਕਿ ਸੈਂਟਰ ਦਾ ਵੀ ਇਹਦੇ ਵਿੱਚ ਰੋਲ ਰਹਿੰਦਾ ਹੈ। ਪਰ ਹਾਂ ਮੇਰੇ ਮਨ ਦੇ ਵਿੱਚ ਇਹ ਗੱਲ ਹੈ ਕਿ ਮੈਂ ਦੇਸ਼ ਦੀ ਲੋਕ ਸਭਾ ਦੇ ਵਿੱਚ ਵੀ ਇਹਦੇ ਤੇ ਗੱਲ ਆਵਾਜ਼ ਗੁਲੰਦ ਕਰਾਂ। ਤਾਂ ਜੋ ਆਲਟਰਨੇਟਿਵ ਦੇ ਬਾਰੇ ਪਰਚੇ ਦਰਜ ਕਰਨੇ, ਘਰ ਤੋੜਨੇ ਏ ਕਿਸੇ ਚੀਜ਼ ਦਾ ਹੱਲ ਨਹੀਂ ਹੈ ਆਲਟੀਮੇਟਲੀ ਉਹਨੂੰ ਨਸ਼ੇ ਤੋਂ ਰਾਹਤ ਦਿਵਾਉਣੀ ਪਏਗੀ ਰਾਹਤ ਛਡਾਉਣਾ ਪਏਗਾ ਨਸ਼ਾ ਜਾਂ ਉਹਨੂੰ ਘਟ ਘਾਤਕ ਨਸ਼ੇ ਵਾਲੇ ਇੱਕ ਵਾਰੀ ਤਬਦੀਲ ਕਰਕੇ ਫਿਰ ਨਸ਼ਾ ਬੰਦ ਕਰਾਉਣਾ ਪਏਗਾ ਲੇਕਿਨ ਅਦਰਵਾਇਜ਼ ਇਹਦਾ ਕੋਈ ਹੱਲ ਮੈਨੂੰ ਪੁਕਤਾ ਨਜ਼ਰ ਨਹੀਂ ਆ ਸਰ ਸਰ ਵਿਕਰਮਜੀਠੀਆ ਦੇ ਘਰ ਤੇ ਵੀ ਰੇਡ ਲਗਾਤਾਰ ਜਾਰੀ ਹੈ ਉਹ ਤੇ ਬਾਰੇ ਕੀ ਕਹਿਣਾ ਚਾਹੁੰਦੇ ਨਹੀਂ ਕੋਈ ਰੇਡ ਨਹੀਂ ਜਾਰੀ ਕਿਦੋਂ ਹੋਈ ਹੈ ਅੰਮ੍ਰਿਤਸਰ ਦੇ ਵਿੱਚ ਅੱਜ ਨਹੀਂ ਸਰ 2 ਦਿਨ ਪਹਿਲਾਂ ਅਸੀਂ ਪੁਲਿਸ ਦੇ ਵਿੱਚ ਰਿਫਾਰਮਸ ਲੈ ਕੇ ਆਵਾਂਗੇ ਅਸੀਂ ਐਵੇਂ ਜਿਹੜੀਆਂ ਨੌਕਰੀਆਂ ਦੇ ਵਿੱਚ ਰਿਫਾਰਮਸ ਲੈ ਕੇ ਆਵਾਂਗੇ ਐਵੇਂ ਅਸੀਂ ਜਿੰਨੇ ਵੀ ਸਾਡੇ ਆਧਾਰੇ ਆ ਉਹਨਾਂ ਦੇ ਵਿੱਚ ਰਿਫਾਰਮਸ ਲੈ ਕੇ ਆਉਣ ਦੀ ਲੋੜ ਹੈ ਜਿਨ੍ਹਾਂ ਚਿਰ ਰਿਫਾਰਮਸ ਨਹੀਂ ਆਉਂਦੀ ਯਾਨੀ ਕਿ ਕਾਨੂੰਨਾਂ ਦੇ ਵਿੱਚ ਬਦਲਾਅ ਨਹੀਂ ਹੁੰਦਾ ਉਹਨਾਂ ਚਿਰ ਪੰਜਾਬ ਦੀ ਜਿਹੜੀ ਤਰੱਕੀ ਹੈ ਉਹ ਅਸੰਭਵ ਹੈਗੀ ਹੈ ਐਵੇਂ ਸਟੇਜ ਤੇ ਖੜ ਕੇ ਕਹਿ ਦੇਣਾ ਮੈਂ ਕਰ ਦੂੰਗਾ ਉਹ ਕਰ ਦੂੰਗਾ ਤੁਹਾਨੂੰ ਇੱਕ ਰੋਡ ਮੈਪ ਦੇਣਾ ਪਏਗਾ ਪੰਜਾਬ ਦੀ ਕਿਸਾਨੀ ਨੂੰ ਮੰਨ ਲਓ ਫਸਲੀ ਚੱਕਰ ਚੋਂ ਕੱਢਣਾ ਹੈ ਤਾਂ ਤੁਹਾਨੂੰ ਦੂਜੀਆਂ ਫਸਲਾਂ ਤੇ ਗਰੰਟੀ ਐਮਐਸਪੀ ਦੇ ਕੇ ਉਹਨਾਂ ਦੀਆਂ ਦੂਜੀਆਂ ਫਸਲਾਂ ਚੱਕਣੀਆਂ ਪੈਣੀਆਂ ਜੇ ਤੁਸੀਂ ਪਰ ਪਰਾਲੀ ਨੂੰ ਸਾੜਨ ਤੋਂ ਬੰਦ ਕਰਾਉਣਾ ਹੈ ਤਾਂ ਉਹਨਾਂ ਨੂੰ ਉਹੋ ਜਿਹੀਆਂ ਮਸ਼ੀਨਾਂ ਤੇ ਉਦੋਂ ਬਾਅਦ ਉਹਨਾਂ ਦੀਆਂ ਗੱਠਾ ਚੱਕਣ ਦਾ ਪ੍ਰਬੰਧ ਕਰਨਾ ਪਊਗਾ ਨਾਲ ਹੀ ਤੁਹਾਨੂੰ ਬਾਇਓਮਾਸ ਕੋਈ ਪਲਾਂਟ ਲਾਉਣੇ ਪੈਣਗੇ ਮੇਰੇ ਕਹਿੰਦੇ ਵਾਲੇ ਇਸ ਤਰ੍ਹਾਂ ਤੁਹਾਨੂੰ ਮੁਕੰਮਲ ਇੱਕ ਰੋਡ ਮੈਪ ਨਵਾਂ ਦੇਣਾ ਪਏਗਾ